ਕੀ ਦੇਖੀ ਜਾਂਦਾ ਹੈ
ਇਹ ਯਾਰ ਕਹਿੰਦੇ ਸਾਡੀ ਬਾਹਲੀ ਕੁਆਲਿਟੀ ਹੈ ਡੈਕ ਦੀ।
ਡੈਕ ਦੀ? ਹਾਂ, ਹੁਣ ਪਤਾ ਕਿਵੇਂ ਲੱਗੂ?
ਤੇ ਹੁਣ ਹੈ ਦੇਖ ਕੇ ਭੰਨ ਭੁੰਨ ਕੇ ਦੇਖ ਲੈਣ ਕਦਾ ਡੈਕ
ਲੋਕ ਤਾਂ ਡੈਕ ਖਰੀਦਦੇ, ਤੂੰ ਤੋੜ ਕੇ ਦੇਖ ਲੈ। ਐ ਨਹੀਂ, ਕੁਆਲਿਟੀ ਚਲਾ ਕੇ ਪਤਾ ਲੱਗਦੀ ਹੁੰਦੀ ਐ।
ਵੇਖ ਤਾਰਾ ਪਤਾ ਤੇ ਲੱਗ ਜੂ।
ਓਏ ਤੋੜ ਹੀ ਲੈਂਦੇ ਆ ਫਿਰ ਬਾਈ।
ਆ ਚੱਲ ਆ ਜਾ
ਆਹ ਕਹਿੰਦਾ ਡੈਕ ਤੋੜ ਕੇ ਦੇਖਦੇ ਆ, ਲੱਗਦੇ ਨੇ ਨਾ। ਆਹ ਬਾਰੀ ਇੱਥੇ ਆ, ਆ ਜਾ ਫਿਰ ਚੱਲ।
ਆ ਜਾ ਆ ਜਾ
ਉਹ ਕਿੱਥੇ ਆ ਬਈ? ਓਏ ਆਹ ਢੱਕ ਤੇ ਆ ਲਕੋ ਤੇ, ਆਹ ਲਕੋ ਤੇ ਸਾਰੇ, ਆਹ ਲਕੋ ਤੇ ਦਿਖਾਈ, ਆਹੀ
ਆ ਬਾਈ ਓਏ, ਕਿੱਧਰ ਲਕੋ ਤੇ? ਆ ਲਕੋ ਤੇ ਮੈਂ ਤਾਂ ਤੋੜਨੇ ਸੀ ਨੇ ਲਕੋ ਤੇ।
ਕੀ ਹੋ ਗਿਆ?
ਲਕੋ ਤੇ ਕੀ ਇਹਦੇ ਵਿੱਚ?
ਮੈਂ ਡੈਕ ਤੋੜ ਕੇ ਦੇਖਣ ਨੂੰ ਕਹਿੰਦਾ ਏਡੀ ਵਧੀਆ ਕੁਆਲਿਟੀ ਆ।
ਕੋਈ ਨਹੀਂ ਬਾਹਰ, ਕੋਈ ਨਹੀਂ ਦਿਖਾ ਦਿੰਦੇ ਤਾਂ ਆਪਣਾ ਬਈ।
ਹਾਂ
ਹਾਂ, ਭਰਿਆ ਪਿਆ ਯਾਰ। ਕਿੱਧਰ ਕੀ ਕਿੱਧਰ ਭੇਜੀ ਜਾਂਦੇ ਹੋ ਬਈ ਇਹਨਾਂ ਨੂੰ?
ਇਹ ਇਹ ਬਾਈ ਕਿੱਧਰ ਜਾਂਦੇ ਇਹ?
ਇਹ ਬ੍ਰਾਂਚ 'ਚ ਜਾਂਦੇ ਆ ਬਈ, ਸੁਨਾਮ ਵਾਲੀ 'ਚ ਸਮਾਨ ਆਪਣਾ ਸੁਨਾਮ।
ਸੁਨਾਮ
ਹਾਂ ਬਈ,
ਨਹੀਂ ਜੀ, ਅਸੀਂ ਲੈਣਾ ਸੀ ਹੁਣ ਤੂੰ ਤਾਂ ਸਾਰੇ ਉੱਧਰ ਭੇਜਤੇ ਯਾਰ।
ਨਹੀਂ ਨਹੀਂ ਵਾਧੂ ਪਏ ਆ ਮਨਦੀਪ, ਇੱਧਰ ਮਾਰ ਮਾੜੀ ਜੀ ਨਿਗਾਹ ਬਈ। ਇਹ ਤਾਂ ਜਿੰਨਾ
ਹਾਂ,
ਆ ਇੱਧਰ ਵੀ
ਉਧਰ,
ਆ ਜਾ
ਪਿਆ, ਕਿਹੜਾ ਦੇਖਣਾ
ਹਾਂ ਜਿੰਨਾ ਉਧਰ
ਫਿਰ।
ਤੋੜ ਕੇ?
ਉਹ ਐਂ ਕਰ, ਇਹਦੇ ਮੁੱਕੀ ਮੱਕੀ ਮਾਰ ਕੇ ਦੇਖ ਲੈ, ਇਹਦੀ ਮਾਰ ਕੇ ਦੇਖ ਲੈ, ਉਹਦੇ ਮਾਰ,
ਹਾਂ ਆਈ ਦੇ ਆਈ
ਨਹੀਂ, ਇਹ ਤੇ ਨਹੀਂ, ਉਹਦੇ ਮਾਰ
ਉਹਦੇ ਮਾਰ, ਮਾਰ।
ਦੇ
ਹੈ ਐ ਕਰ, ਇਹਦੇ ਚੜ, ਆਹੀ ਹੈ ਨਾ ਪਲੇਟ ਜੀ ਲੱਗੀ।
ਭੈੜਾ ਵਾ ਕੰਮ ਆਹ
ਹਾਂ, ਚੜ ਤੇ
ਸਮਾਰ ਕੇ ਮਾਰ।
ਜਿਹੜਾ ਤਵੇ ਨੂੰ ਵੀ ਮੋਟੀ ਐ।
ਹੈ।
ਹਾਂ, ਜਿਵੇਂ ਮਰਜੀ, ਜਿਵੇਂ ਮਰਜੀ ਬਾਈ, ਜਿਵੇਂ ਮਰਜੀ।
ਓਏ ਲੋਹੇ ਦੀ ਹੈ ਕਿ ਇਹ ਤਾਂ ਰਬੜ ਜੀ ਦੀ ਨਹੀਂ ਹੁੰਦੀ ਬਾਈ ਇਹ। ਆ ਫੜੀ, ਮੈਂ ਸਹੀ ਸਹੀ ਗੱਲ ਦੱਸ।
ਲੋਹੇ ਦੀ ਆ ਬਾਈ।
ਉਹ ਰਬੜ ਦੀ ਕੀ, ਮੈਨੂੰ ਤਾਂ ਐਂ ਲੱਗਦਾ ਤੇ ਰੋਟੀ ਵੀ ਪੱਕ ਜੂ। ਜੇ ਇੱਕ ਟਾਈਮ ਬੰਦੇ ਕੋਲੇ ਨਾ ਸਾਧਨ ਹੋਵੇ ਰੋਟੀ ਵੀ ਲਾ ਸਕਦਾ ਬੰਦਾ, ਹਨਾ?
ਸਹੀ ਗੱਲ। ਹਾਂ ਬਿਲਕੁਲ ਬਾਈ।
ਬਾਈ ਇੱਕ ਨੰਬਰ ਕੁਆਲਿਟੀ ਆ ਸਮਾਨ, ਸਮਾਨ ਸਾਰਾ ਹੀ ਆਪਣੇ ਕੋਲੇ।
ਹੂੰ
ਤੁਸੀਂ ਇਕੱਲਾ ਇਹ ਨਹੀਂ ਬਾਈ, ਇੱਥੋਂ ਤੱਕ ਕਿ ਟੇਪ ਰੋਲ ਤੋਂ ਲੈ ਕੇ ਜਿੰਨਾ ਤਾਰ, ਪੇਟੀ, ਜਾਲੀ ਜਾਂ ਮੋਨੋ, ਇੱਕ ਨੰਬਰ ਸਮਾਨ ਲੱਗਿਆ ਬਾਈ, ਲਵਾ ਕੇ ਭੁੱਲਣ ਵਾਲਾ।
ਹੂੰ ਆਹ ਤਾਰਾਂ ਬਾਈ ਕਹਿੰਦਾ, ਆਹ ਤਾਰਾਂ ਲਈ ਨੇੜੇ, ਕਹਿੰਦਾ ਆਹ ਵੀ ਨਰੋਲ ਦੀਆਂ, ਟੇਪ ਰੇਲ ਜਿਹੜੀ ਰੋਲ ਹੁੰਦੀ ਆ ਆਹ, ਉਹ ਵੀ ਨਰੋਲ ਦੀ,
ਹਾਂ, ਇਹ ਵੀ ਨਰੋਲ ਕੰਪਨੀ ਦੀ ਹੈ ਬਾਈ।
ਸਾਰਾ ਕੁਝ ਨਰੋਲ ਕੰਪਨੀ ਦਾ ਹੈ।
ਪੂਰੀ ਸਖਤ ਬਾਈ। ਫੋਟੋ ਵੀ ਤੁਸੀਂ ਲਵਾ ਸਕਦੇ ਹੋ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ
ਮਾਲ ਵੀ ਜਮਾ ਨਰੋਲ ਹੀ ਪਿਆ ਜਿੰਨਾ ਮਰਜੀ, ਹਨਾ?
ਜਿੰਨਾ ਮਰਜ਼ੀ ਚੱਕੋ ਬਾਈ।
ਬਾਈ ਇਹ
ਸਾਰਾ ਕੁਝ ਹੀ।
ਹਾਂ, ਇਹ ਸੁਨਾਮ ਜਾ ਰਿਹਾ ਬਾਈ ਮਾਲ, ਇੱਕ
ਬ੍ਰਾਂਚ ਵੀ ਸੁਨਾਮ ਵੀ ਆਪਣੀ ਕੇ
ਅੱਛਾ ਲੁਧਿਆਣੇ ਵੀ ਆ,
ਲੁਧਿਆਣੇ, ਲੁਧਿਆਣੇ ਵੀ ਆ ਬ੍ਰਾਂਚ, ਲੁਧਿਆਣੇ ਵੀ ਆ।
ਲੈ ਫਾਇਦਾ
ਇੱਕ ਲੁਧਿਆਣੇ ਬ੍ਰਾਂਚ ਹੈ, ਫੇਰ ਤਾਂ ਬਈ
ਤੇ ਬਾਕੀ
ਹੋ ਗਿਆ ਫਿਰ ਬਾਈ।
ਗੱਲਬਾਤ ਕੋਈ ਹੈਗੀ ਹੈ।
ਕੈਨੇਡਾ 'ਚ
ਕੈਨੇਡਾ 'ਚ ਬਾਈ ਊਂ ਇਹੋ ਜਿਹੀ ਕੋਈ ਕੈਨੇਡਾ 'ਚ ਮੈਨੂੰ ਲੱਗਦਾ ਨਹੀਂ ਕੋਈ ਜਗ੍ਹਾ ਹੀ ਨਹੀਂ ਜਿੱਥੇ ਇਕੱਲਾ ਕੈਨੇਡਾ ਛੱਡੋ ਬਾਈ, ਕੈਨੇਡਾ, ਅਮਰੀਕਾ, ਯੂ ਏ, ਮਤਲਬ ਪਤਾ ਨਹੀਂ ਕਿਹੜੀਆਂ ਇੰਗਲੈਂਡ ਇੰਗਲੂਡ ਕਿੱਥੇ ਕਿੱਥੇ ਆਪਣੇ ਮਤਲਬ ਗਏ ਹੋਏ ਆ ਬਾਈ।
ਭੇਜ ਤਾਂ ਦਿੰਦੇ ਆ। ਅੱਛਾ, ਸਾਰੇ ਬਾਗ ਗਿਆ ਆਪਣੇ ਸਿਸਟਮ।
ਸੌ
ਮੈਂ ਆਏ ਨਹੀਂ ਮੈਂ ਉਹ ਯਾਰ
ਆਪਾਂ ਕਿੱਥੇ ਰਹਿ ਗਏ ਸੀ?
ਸੌ ਪਲੱਸ ਦਾ ਬਈ ਟਰੈਕਟਰ ਗਿਆ ਆਪਣਾ ਬਾਹਰ।
ਉਹੀ ਗੱਲ ਹੈ, ਆਪਾਂ ਤਾਂ ਐ ਸੀਗਾ ਯਾਰ ਵੀ ਉਹੀ ਗੱਲਾਂ ਕਰੀ।
ਹੈਂ ਉਹ ਆਪਾਂ ਤਾਂ ਐਂ ਵੀ ਯਾਰ ਉਹੀ ਮਰੀ ਜਾਂਦਾ ਵੀ ਹਵਾ 'ਚ ਗੱਲਾਂ, ਹਨਾ? ਉਹ ਗੱਲ ਹੋ ਗਈ।
ਸਹੀ ਗੱਲ ਹੈ, ਬਹੁਤ ਫਰਕ ਹੈ
ਬਾਕੀ ਬਈ ਗੱਲ ਹੈਗੀ ਹੈ,
ਹਾਂ
ਹੈਗੀ ਆ ਬਾਈ।
ਕੋਈ ਸ਼ੱਕ ਨਹੀਂ।
ਹਾਂ ਬਾਈ, ਸੌ ਪਲੱਸ ਦਾ ਟਰੈਕਟਰ ਆਪਣਾ ਬਾਹਰ ਜਾ ਵੜਿਆ।
ਅੱਛਾ ਠੀਕ ਹੈ।
ਸਿਸਟਮ ਦਾ ਪਤਾ ਨਹੀਂ ਕਿੰਨੇ ਕੁ ਗਏ ਹੋਏ ਨੇ। ਤੇ ਬਾ
ਟਰੈਕਟਰ ਵੀ ਵਗ ਗਏ,
ਮੈਂ ਨਾ ਤੇਰੇ ਨਾਲ ਲਵਾ ਅੱਠ ਸੌ ਬਵੰਜਾ ਦੇ,
ਗੱਲ ਪੱਕੀ ਹੈ।
ਜੇ ਆਪਾਂ ਦੋ ਲਵਾ ਲਈਏ ਫਾਇਦਾ ਨਾ ਹੋ ਜੂ
ਹਾਂ ਦੋ ਲਾ ਲਗੇ ਹਨਾ, ਇੱਕ ਇੱਕ ਨਾ ਇੱਕ ਫਰੀ।
ਬਾਈ। ਪਾਇਓਨੀਰ ਦਾ ਜਿਹੜਾ ਆਉਂਦਾ ਹੈ, ਉਦੋਂ ਵੀ ਤਕੜਾ ਸਿਸਟਮ ਚਾਹੀਦਾ ਸਾਨੂੰ।
ਬਾਈ ਮੈਂ ਕਿਹਾ ਯਾਰ ਆਹ ਸਿਸਟਮ ਪਿਆ, ਇੱਧਰ ਆ ਜਾਓ ਮਾੜਾ ਜਿਹਾ।
ਇਹ ਦਿਖਾ ਕੀ ਚੀਜ਼ ਹੈ ਯਾਰ ਇਹ।
ਠੀਕ ਹੈ, ਇਹ ਨਵਾਂ ਮਾਡਲ ਅੱਜ ਹੀ ਲਾਂਚ ਕੀਤਾ ਆਪਾਂ।
ਅੱਛਾ,
ਠੀਕ ਹੈ।
ਇਹਦਾ ਮਾਡਲ ਦਾ ਨਾਮ ਆਪਾਂ ਰੱਖਿਆ ਸਨੇਕ। ਬਾਕੀ ਸਾਰੇ ਮਾਡਲਾਂ ਦੇ ਆਪਣੇ ਨਾਮ ਨੇ ਮਨਦੀਪ, ਐ ਨਹੀਂ ਹੈਗਾ ਬਾਈ ਉਹੀ ਆਹ ਲਾਤਾ ਆਹ ਲਾਤਾ।
ਸਨੇਕ। ਅੱਛਾ, ਵੀ ਆ ਛੋਟਾ ਜਿਹਾ ਵੱਡਾ ਜਿਹਾ ਦਸ ਹਜ਼ਾਰ ਵਾਲਾ, ਗਿਆਰਾਂ ਵਾਲਾ, ਇਹ
ਹਾਂ, ਉਹ ਨਹੀਂ,
ਹੂੰ ਹੂੰ
ਤੇਰਾਂ ਵਾਲਾ, ਉਹ ਨਹੀਂ ਹੁੰਦਾ ਇਹਦੇ।
ਉਹ ਨਹੀਂ ਹੈਗਾ।
ਹਾਂ
ਹਰੇਕ ਮਾਡਲ ਦਾ ਨੇਮ ਹੈ ਬਾਈ ਵੀ ਕੀ
ਅੱਛਾ ਅੱਛਾ ਠੀਕ ਹੈ।
ਠੀਕ ਹੈ।
ਮਾਡਲ ਦਾ ਨਾਂ ਹੈ, ਤੇ ਜੇ ਉਹ ਮਾਡਲ ਜਿਹੜੀ ਮਰਜ਼ੀ ਬ੍ਰਾਂਚ ਤੋਂ ਲੈ ਲਓ,
ਹੂੰ
ਹੂੰ
ਠੀਕ ਹੈ।
ਸੇਮ ਪ੍ਰਾਈਸ ਮਿਲੂਗਾ, ਸੇਮ ਕੁਆਲਿਟੀ ਮਿਲੂਗੀ।
ਕਿੰਨੇ ਪੈਸੇ ਤੋਂ ਲੈ ਕਿੰਨੇ ਤੱਕ ਹੈ?
ਆਪਣੇ ਕੋਲੇ ਪਚਾਸੀ ਸੌ ਰੁਪਏ ਤੋਂ ਮਤਲਬ ਕਿ ਚਲੋ ਸਿਸਟਮ ਸਟਾਰਟ ਕਰ ਦਿੰਦੇ ਆਪਾਂ, ਤੇ ਪੰਜ ਛੇ ਲੱਖ ਤੱਕ ਜਿਹੜਾ ਮਰਜ਼ੀ ਸਿਸਟਮ ਤਿਆਰ ਕਰਾ ਲਓ, ਤਿਆਰ ਮਿਲੂਗਾ।
ਹਾਂ,
ਹਾਂ, ਇੰਨਾ ਵੀ ਆਪਣੇ ਕੋਲੇ ਬੁਕਿੰਗ ਬਾਈ, ਹਾਂ ਪੰਜ ਛੇ ਲੱਖ ਤੱਕ।
ਪੰਜ ਛੇ ਲੱਖ
ਵਿੱਚ ਬੰਦੇ ਕਹਿ ਦਿੰਦੇ ਆ ਯਾਰ,
ਫਿਰ ਬਾਈ ਚੀਜ਼ ਵੀ ਨਿਕਲੂ।
ਨਹੀਂ ਬਾਈ, ਫਿਰ ਟਰਾਲੀ 'ਚ ਰੱਖਣਾ ਪੈਂਦਾ ਉਹ ਮੈਨੂੰ ਤਾਂ ਲੱਗਦਾ ਹਨਾ।
ਨਹੀਂ ਨਹੀਂ, ਉਹ ਬਾਹਰ ਆਪਾਂ ਦੇਖਿਆ ਯਾਰ, ਐ ਪੂਰੇ ਜਚੇ ਹੁੰਦੇ ਆ।
ਬਾਕੀ ਬਈ ਬਈ ਮੇਰੀ ਗੱਲ ਸੁਣ
ਅੱਛਾ
ਹੂੰ
ਮਨਦੀਪ, ਕਈ ਵਾਰੀ ਬੰਦਾ ਨਾ ਹਨਾ ਕਮੈਂਟ ਕਰਨ ਵਾਲੇ ਵੀ ਕਹਿ ਦਿੰਦੇ ਆ ਵੀ ਪਤਾ ਨਹੀਂ ਉਹੀ ਛੱਡੀ ਜਾਂਦੇ ਆ ਹਨਾ।
ਹੂੰ ਹਾਂ ਹਾਂ
ਤਾਂ ਮੇਰਾ ਪੇਜ ਖੋਲ ਲਿਓ ਬਈ, ਕਪਤਾਨ ਮੋਡੀਫਿਕੇਸ਼ਨ, ਸਾਢੇ ਨੌ ਸੌ ਵੀਡੀਓ ਪਾਈ ਹੋਈ ਆ ਉਹਦੇ
ਹੂੰ ਹੂੰ
ਆਏ ਦਿਖਾਈ ਲੋਗੋ,
ਤੇ, ਠੀਕ ਹੈ। ਉਹਦੇ ਤੇ ਹਾਂ ਲੋਗੋ ਵੀ ਥੱਲੇ, ਟਰੈਕਟਰ ਵੀ ਦਿਖਾ ਦੇ
ਹਾਂ, ਲੋਗੋ ਦਿਖਾ ਦੇ ਨਾਲ।
ਸਾਰੇ ਦਿਖਾ ਦੇ, ਸਾਰਾ
ਹਾਂ ਹਾਂ
ਦਲੀਪ, ਆਹ ਲੱਗਿਆ ਹੋਇਆ ਬਾਈ,
ਦਿਖਾ ਦੇ ਬਾਈ।
ਹਾਂ ਹਾਂ ਠੀਕ ਹੈ, ਠੀਕ ਹੈ।
ਆਹ ਆਹ ਡੈਕ ਨੇ ਜਿਵੇਂ ਆਹ ਟਰੈਕਟਰ ਤੇ ਲੱਗਿਆ। ਤੇ ਜਿੰਨੀਆਂ ਆਪਣੇ ਇੱਥੇ ਫੋਟੋਆਂ ਲੱਗੀਆਂ ਬਾਈ, ਇਹ ਆਪਣੇ ਆਪ ਦੇ ਟਰੈਕਟਰਾਂ ਦੀਆਂ, ਆਪਾਂ ਨੈੱਟ ਤੋਂ ਲਾ ਕੇ ਕੋਈ ਵੀ ਫੋਟੋ ਨਹੀਂ ਪਾਈ ਹੋਈ।
ਹੂੰ ਠੀਕ ਹੈ।
ਇਹ ਜਿੰਨੀਆਂ ਆਪਣੇ
ਬਾਈ ਕਹਿੰਦਾ ਸਾਰੀਆਂ ਫੋਟੋਆਂ ਤੁਸੀਂ ਵੇਖ ਸਕਦੇ ਹੋ ਤੇ ਇੱਕ ਵੀ ਗੱਲ 'ਚ ਯਾਰ ਇੱਕ ਪਰਸੈਂਟ ਝੂਠ ਵੀ ਨਹੀਂ।
ਨਹੀਂ ਬਾਈ, ਕੁਆਲਿਟੀ ਚੈੱਕ ਕਰੇ ਯਾਰ
ਹਾਂ, ਤੇ ਕੁਆਲਿਟੀ ਹੁਣ ਕੁਆਲਿਟੀ ਚੈੱਕ ਕਰਕੇ ਅਸੀਂ ਤਾਂ ਫੇਰ ਹੀ ਲੈ ਕੇ ਜਾਵਾਂਗੇ ਸਾਰਾ ਕੁਝ ਤਸੱਲੀ।
ਬਾਈ ਮੰਨ ਹੋਰ ਦੱਸ ਮਨਦੀਪ।
ਸਾਡੀ ਜ਼ਿੰਮੇਵਾਰੀ ਨਾਲ ਇੱਕ ਵਾਰੀ ਲਵਾ ਕੇ ਦੇਖੋ।
ਹਾਂ
ਤੇ ਸਾਡੇ ਇੱਕ ਟਰੈਕਟਰ ਤੇ ਲੱਗਿਆ ਹੁਣ ਦੂਸਰੇ ਤੇ ਮੰਨਣੇ ਨੂੰ ਆਉਣਾ, ਤੀਸਰੇ ਤੇ ਅੱਠ ਸੌ ਪਚਵੰਜਾ ਤੇ ਆਪਾਂ ਫੇਰ ਲਵਾਵਾਂਗੇ ਤੇ ਅਸੀਂ ਕਨੈਕਟ ਨਾਲ ਸਾਰ ਲਾਂਗੇ।
ਹਾਂ
ਬਾਕੀ ਬਾਈ ਮਨਦੀਪ, ਮੈਂ ਇੱਕ ਗੱਲ ਹੋਰ ਕਹਿਣਾ ਹੈ, ਠੀਕ ਹੈ।
ਹੂੰ।
ਬਾਈ ਹੋਰੇ ਆਏ ਹੋਏ ਆ ਯਾਰ, ਤੇ ਬਾਈ ਹੋਰਿਆਂ ਨੂੰ ਮਤਲਬ ਲਗਭਗ ਆਲ ਪੰਜਾਬ ਦੇ ਵਿੱਚ ਹੀ ਸਾਰੇ ਜਾਣਦੇ ਆ, ਤੇ ਤੁਹਾਨੂੰ ਇੱਥੋਂ ਤੱਕ ਗਾਰੰਟੀ ਦੇ ਦਿੰਦੇ ਆ ਮਨਦੀਪ, ਬਾਈ ਹੋਰਾਂ ਦੀ ਕੋਈ ਬੰਦਾ ਵੀਡੀਓ ਦੇਖ ਕੇ ਆਵੇ ਯਾਰ, ਚਾਹੇ ਦੋ ਸੌ ਕਿਲੋਮੀਟਰ ਤੇ ਆ ਗਿਆ, ਬੰਦੇ ਦੀ ਆ ਕੇ ਕੁਆਲਿਟੀ ਨਹੀਂ ਜਚੀ, ਤੇਲ ਦਾ ਖਰਚਾ ਦੇ ਕੇ ਤੁਰਾਂਗੇ, ਚਾਹ ਪਿਆ ਕੇ ਤੁਰਾਂਗੇ ਬੰਦੇ ਨੂੰ।
ਅੱਛਾ। ਹੂੰ।
ਐ ਨਹੀਂ ਅਗਲਾ ਕਹਿ ਦੂਗਾ ਮਨਦੀਪ ਭਕਾਈ ਕਰਕੇ
ਕਿਉਂ ਮਾਨ,
ਠੀਕ।
ਆ ਗਏ, ਵੀ
ਹਾਂ,
ਸਹੀ ਗੱਲ।
ਭਕਾਈ ਕਰਕੇ ਆ ਗਏ ਤੇਰੇ ਆਖੇ। ਹੋਰ ਦੱਸ।
ਵਾਹ,
ਅੱਜ ਤਾਂ ਫਿਰ ਆਪਾਂ ਵੀ ਚਾਹ ਪੀ ਕੇ ਜਾਵਾਂਗੇ
ਹਾਂ
ਆਪਣਾ ਨਾਲ
ਹੈਂ।
ਹੋਰ ਦੱਸ, ਇੰਨੀ ਕੁ ਗਾਰੰਟੀ ਆਪਾਂ ਨੂੰ ਆਪਦੀ ਚੀਜ਼ ਤੇ।
ਹਾਂ ਹਾਂ ਠੀਕ ਹੈ, ਠੀਕ ਹੈ।
ਹਾਂ
ਜਿਹੜੇ ਭਰਾ ਨੇ ਲਵਾਉਣਾ ਸਿਸਟਮ
ਬਾਈ ਕਹਿੰਦਾ ਤੁਹਾਨੂੰ ਨਿਰਾਸ਼ ਹੋ ਕੇ ਨਹੀਂ ਜਾਣ ਦਿੰਦਾ, ਜਿੱਥੇ ਮਰਜ਼ੀ ਆ ਬੰਦਾ ਬੇਫਿਕਰ ਹੋ ਕੇ ਆਵੇ ਚਲਾ ਕੇ।
ਹੁਣ ਚਲਾ ਕੇ ਦਿਖਾ ਨਹੀਂ ਸਕਦੇ, ਭਾਂਡੇ ਸੁੱਟ ਦੂ। ਕਾਰਨ ਕੀ ਹੈ, ਜਿਹੜਾ ਇਹਦਾ ਜਿਹੜਾ ਸਿਸਟਮ ਆ ਗਾਣਾ ਨਾ, ਉਹ ਵੀਡੀਓ 'ਚ ਕਾਪੀਰਾਈਟ ਆ ਜਾਂਦਾ।
ਬਾਕੀ
ਤੁਸੀਂ ਆਪ ਆਓ, ਜਿੱਥੇ ਤੁਹਾਨੂੰ ਲੱਗਦਾ ਵੀ ਤੁਹਾਡਾ ਬਾਈ ਹੋਰਾਂ ਦਾ ਸਿਸਟਮ ਲੱਗਿਆ ਦੇਖਣਾ, ਆਸ-ਪਾਸ ਦੇ ਪਿੰਡਾਂ 'ਚ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂ, ਹਨਾ ਬਾਈ।
ਹਾਂ
ਮਿਲ ਜੂਗਾ, ਮਿਲ ਜੂਗਾ।
ਫੋਨ ਨੰਬਰ ਸੰਪਰਕ ਕਰ ਲਿਓ, ਸੁਨਾਮ ਵਾਲੇ ਸੁਨਾਮ ਲੈ ਜਾ ਸਕਦਾ, ਲੁਧਿਆਣੇ ਲੁਧਿਆਣੇ ਮਿਲੂਗਾ। ਬਾਕੀ ਤੁਸੀਂ ਫੋਨ ਤੇ ਸੰਪਰਕ ਕਰ ਲਓ, ਬਾਈ ਤੁਹਾਨੂੰ ਆਪੇ ਰਾਹ ਪਾ ਦੂ, ਇੱਥੋਂ ਸਾਡਾ ਸਿਸਟਮ ਮਿਲੂਗਾ। ਅੱਛਾ, ਰੇਟ ਦੀ ਗੱਲ ਇਹ ਦੱਸਦਾ, ਬਠਿੰਡੇ ਦਾ, ਸੁਨਾਮ, ਲੁਧਿਆਣੇ ਦਾ ਤੇ ਬਾਹਰਲੇ ਦੇਸ਼ ਜਿਹਨੇ ਮੰਗਾਉਣਾ, ਰੇਟ ਬਾਈ ਕਹਿੰਦਾ ਇੱਕ ਹੋਊਗਾ, ਚਾਹੇ
ਹੂੰ ਇੱਕ
ਇੱਕ
ਬਾਹਰੋਂ ਫੋਨ ਆਏ ਚਾਹੇ ਪੰਜਾਬ 'ਚੋਂ ਆਏ।
ਸੇਮ ਆ ਵੀ ਚਾਹੇ ਮੰਨ ਕੇ ਚਲੋ ਜਿਹੜਾ ਬਾਹਰ ਬੈਠਾ ਬੰਦਾ, ਉਹਦਾ ਪੰਜਾਬ 'ਚ ਵੀ ਬੰਦੇ ਤਾਂ ਹੈਗੇ ਇੱਥੋਂ ਹੀ ਗਿਆ
ਪੰਜਾਬ ਚ ਆ ਜੇ ਬਾਈ ਮਤਲਬ।
ਹਾਂ,
ਨਾ,
ਹਾਂ ਹਾਂ ਹਾਂ।
ਇੱਥੋਂ ਹੀ।
ਉਹ ਬੰਦਾ ਇੱਥੋਂ ਆਪਦੇ ਪੰਜਾਬ ਵਾਲੇ ਬੰਦੇ ਨੂੰ ਇੱਕ ਨੂੰ ਤੋਰ ਕੇ ਰੇਟ ਪੁੱਛ ਜੇ, ਫੋਨ ਤੇ ਪੁੱਛ ਲੇ, ਤੇ ਬਾਹਰਲਾ ਉੱਥੇ ਪੁੱਛ ਲੇ, ਸੇਮ ਰੇਟ ਹੋਊ।
ਮੈਨੂੰ ਰਣਜੀਤ ਨੇ ਬਾਈ ਨੇ,
ਪੰਜਾਬੀ 'ਚ ਕਹਿਣ ਦੀ ਗੱਲ।
ਇੱਕ ਗੱਲ ਹੋਰ ਬਾਈ,
ਹਾਂ
ਹਾਂ, ਅੱਛਾ,
ਇੱਕ ਗੱਲ ਹੋਰ ਮਾਣ ਵੀ ਕੱਲਾ ਸਾਡੀ ਸ਼ਾਪ ਤੋਂ ਨਾ ਪੁੱਛੇ, ਇਹਦੀਆਂ ਜਿੰਨੀਆਂ ਬ੍ਰਾਂਚਾਂ ਸੇਮ ਪ੍ਰਾਈਸ ਹੋਊਗਾ, ਇਹ ਨਹੀਂ
ਠੀਕ ਹੈ, ਠੀਕ ਹੈ, ਹਾਂ ਠੀਕ ਹੈ,
ਬਾਈ ਕਹਿੰਦਾ ਨਾ, ਮੈਨੂੰ ਇੱਕ ਗੱਲ ਬਾਈ ਤੇਰੀ ਜੱਚ ਗਈ, ਜਦੋਂ ਤੂੰ ਕਿਹਾ ਸੀ, ਕਹਿੰਦਾ ਵੀ ਜਦੋਂ ਬਾਹਰੋਂ ਮਨ ਪਲੱਸ ਵਾਲੇ ਤੋਂ ਫੋਨ ਆ ਜਾਂਦਾ, ਅਗਲਾ ਕਹਿੰਦਾ ਵੀ
ਹੈਗਾ ਮਤਲਬ ਕਿ।
ਹਾਂ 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 ਹੂੰ ਹੂੰ ਹੂੰ
ਬਣ ਗਈ ਗੱਲ, ਉਹਨਾਂ ਨੇ ਕਿਹੜਾ ਪੈਸੇ ਦੀ ਪਰਵਾਹ ਕਰਨੀ ਹੈ। ਕਹਿੰਦਾ ਬਾਹਰੋਂ ਫੋਨ ਕਰ ਲਓ, ਇੱਥੋਂ ਕਰ ਲਓ, ਰੇਟ ਸੇਮ ਹੋਊਗਾ ਤੇ ਸਿਸਟਮ ਦੀ ਗਾਰੰਟੀ ਸਾਡੀ ਹੈ, ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਬੇਫਿਕਰ ਹੋ ਕੇ ਜਿਹਨੇ ਲਵਾਉਣਾ। ਤੇ ਵੱਡੀ ਗੱਲ ਇਹ ਹੈ ਵੀ ਆਹ ਚੀਜ਼ਾਂ ਨੇ, ਕਹਿੰਦਾ ਜੀ ਵੱਡੇ ਇਹ ਚੀਜ਼ਾਂ ਨੇ ਇੱਥੋਂ ਜਿਹੜੇ ਬਾਹਰ ਜਾ ਕੇ ਬਾਹਰਲੇ ਦੇਸ਼ਾਂ ਜਾਂਦੇ ਨੇ, ਮੁੰਡਿਆਂ ਦੇ ਸ਼ੌਂਕ ਪਾਤੇ ਬਾਈ ਖੇਤੀ ਕਰਨ ਲੱਗ ਗਏ। ਸ਼ੌਂਕ ਨਾਲ ਹੀ ਖੇਤੀ ਹੁੰਦੀ ਹੈ, ਜੀ ਲੱਗ ਜਾਂਦਾ ਹਨਾ, ਤੇ ਸ਼ੌਂਕ ਖੇਤੀ ਬਿਨਾਂ ਆਪਣਾ ਕੁਛ ਨਹੀਂ ਹੈਗਾ।
ਹਾਂ ਹਾਂ ਬਾਈ।
ਤੇ ਬਹੁਤ ਵੱਡੀ ਗੱਲ ਹੈ। ਵੀਡੀਓ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ ਹੈ।
ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ। ਜੇ ਤੁਸੀਂ ਵੀਡੀਓ ਆਪਣੇ YouTube ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ Facebook ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਫੋਲੋ ਵੀ ਲਾਜ਼ਮੀ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ ਜੀ।